ਹੁਣ ਗੱਲ ਕਰਾਂਗੇ ਬੱਸ ਦੇ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਦਾ, ਕਿਉਂਕਿ ਹੁਣ ਬੱਸ ਦਾ ਕਿਰਾਇਆ ਜਿਹੜਾ ਹੈ ਉਹ ਮਹਿੰਗਾ ਕਰ ਦਿੱਤਾ ਗਿਆ ਹੈ। ਬੱਸ ਦਾ ਪ੍ਰਤੀ ਕਿਲੋਮੀਟਰ ਕਿਰਾਇਆ ਤੇਈ ਪੈਸੇ ਤੋਂ ਵਧਾ ਕੇ ਹੁਣ ਛਿਆਲੀ ਪੈਸੇ ਕਰ ਦਿੱਤਾ ਗਿਆ ਹੈ। ਤਾਂ ਹੁਣ ਲੋਕਾਂ ਨੂੰ ਜੋ ਬੱਸ ਦੇ ਵਿੱਚ ਸਫ਼ਰ ਕਰਦੇ ਨੇ, ਉਹਨਾਂ ਦੀ ਬੋਝ ਦੇ ਉੱਤੇ ਇਸ ਦਾ ਅਸਰ ਪੈਂਦਾ ਹੋਇਆ ਨਜ਼ਰ ਆਏਗਾ।
ਸਰਕਾਰ ਨੇ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਨੂੰ ਵੱਡਾ ਝਟਕਾ ਦਿੱਤਾ ਹੈ। ਸੂਬੇ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਵਧੀਆਂ ਕੀਮਤਾਂ ਤੋਂ ਬਾਅਦ ਹੁਣ ਬੱਸਾਂ ਦਾ ਕਿਰਾਇਆ ਵਧਾ ਦਿੱਤਾ ਹੈ। ਸਰਕਾਰ ਨੇ ਪ੍ਰਤੀ ਕਿਲੋਮੀਟਰ ਕਿਰਾਇਆ ਤੇਈ ਪੈਸੇ ਤੋਂ ਵਧਾ ਕੇ ਛਿਆਲੀ ਪੈਸੇ ਕਰ ਦਿੱਤਾ ਹੈ। ਇਸ ਸੰਬੰਧੀ ਟਰਾਂਸਪੋਰਟ ਵਿਭਾਗ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਇਹ ਹੁਕਮ ਐਤਵਾਰ ਤੋਂ ਲਾਗੂ ਵੀ ਹੋ ਜਾਣਗੇ।
ਆਪਣਾ ਕਿਰਾਇਆ ਪਹਿਲਾਂ ਇੱਕ ਰੁਪਿਆ ਬਾਈ ਪੈਸੇ ਸੀ, ਜਿਹੜਾ ਕਿ ਹੁਣ ਤੇਈ ਪੈਸੇ ਵੱਧ ਕੇ ਇੱਕ ਰੁਪਿਆ ਪੰਤਾਲੀ ਪੈਸੇ ਪਰ ਕਿਲੋਮੀਟਰ ਆਰਡੀਨਰੀ ਬੱਸ ਦਾ ਕਿਰਾਇਆ ਹੋ ਗਿਆ, ਜੋ ਕਿ ਤੇਲ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਹੋਇਆ ਕਿਰਾਇਆ। ਹੋਰ ਸਟੇਟਾਂ 'ਚ, ਹਿਮਾਚਲ 'ਚ ਦੋ ਰੁਪਈਏ ਹੈ, ਆਪਣੇ ਇੱਕ ਰੁਪਿਆ ਪੰਤਾਲੀ ਪੈਸੇ ਕਿਲੋਮੀਟਰ ਦੇ ਹਿਸਾਬ ਨਾਲ ਕਿਰਾਇਆ ਹੋ।
ਸੂਬੇ ਦੇ ਵਿੱਚ ਕਰੀਬ ਸਾਢੇ ਚਾਰ ਸਾਲ ਬਾਅਦ ਬੱਸ ਕਿਰਾਏ ਦੇ ਵਿੱਚ ਵਾਧਾ ਹੋਇਆ ਹੈ, ਜਿਸ ਕਰਕੇ ਹੁਣ ਯਾਤਰੀਆਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਦੇ ਲਈ ਘੱਟੋ ਘੱਟ ਪੰਦਰਾਂ ਰੁਪਏ ਅਦਾ ਕਰਨੇ ਪੈਣਗੇ, ਭਾਵੇਂ ਉਹ ਸਿਰਫ ਇੱਕ ਕਿਲੋਮੀਟਰ ਦੀ ਦੂਰੀ ਹੀ ਤੈਅ ਕਰਨ। ਬੱਸ ਕਿਰਾਏ ਦੇ ਵਿੱਚ ਵਾਧੇ ਦੇ ਨਾਲ ਸਰਕਾਰ ਨੂੰ ਡੇਢ ਸੌ ਕਰੋੜ ਰੁਪਏ ਜੁਟਾਉਣ ਵਿੱਚ ਮਦਦ ਮਿਲੇਗੀ। ਔਰਤਾਂ ਨੂੰ ਮਿਲਣ ਵਾਲੀ ਮੁਫਤ ਯਾਤਰਾ ਦੀ ਸਹੂਲਤ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ, ਪਰ ਇਸ ਸਭ ਤੋਂ ਬਾਅਦ ਲੋਕ ਨਾਰਾਜ਼ ਨੇ ਜਿਹੜੇ ਰੋਜ਼ਾਨਾ ਸਫ਼ਰ ਕਰਦੇ ਨੇ।
ਗਲਤ ਗੱਲ ਹੈ ਜੀ ਇਹ ਤਾਂ। ਹੁਣ ਤੁਹਾਨੂੰ ਵੀ ਪਤਾ ਗਾ, ਇੰਨਾ ਤਾਂ ਚਾਹੀਦਾ ਨੀਗਾ, ਕਿਉਂਕਿ ਫਿਰ ਹੁਣ ਤੁਹਾਨੂੰ ਪਤਾ ਹਰੇਕ ਯਾਤਰੀ ਮੁੰਡਿਆਂ ਨੂੰ ਔਖਾ ਗਾ, ਲੇਡੀਜ਼ ਦਾ ਆਧਾਰ ਕਾਰਡ ਚੱਲ ਜਾਂਦਾ ਗਾ, ਹਨਾ, ਬੰਦਿਆਂ ਨੂੰ ਔਖਾ ਗਾ। ਜਿਹੜੇ ਬੰਦੇ ਕੰਮਕਾਰ ਵਾਲੇ ਆ, ਉਹਨਾਂ ਨੂੰ ਜ਼ਿਆਦਾ ਔਖਾ ਗਾ। ਕੋਈ ਜੋਬ ਕਰਦੇ ਆ, ਕੋਈ ਹੋਰ ਕੰਮ ਤੇ ਲੱਗੇ, ਛੋਟੇ ਮੋਟੇ ਤੇ ਕੰਮ ਤੇ ਵੀ ਲੱਗੇ, ਅਗਲਾ ਬੱਸ ਜਾਂਦਾ, ਹਨਾ, ਉਹਨਾਂ ਲਈ ਔਖਾ ਗਾ।
Punjab ਦੇ ਵਿੱਚ ਹਰ ਇੱਕ ਔਰਤ ਦਾ ਕਿਰਾਇਆ ਫ੍ਰੀ ਆ। ਇਹਨਾਂ ਦਾ ਕਹਿਣਾ ਕਿ ਸਰਕਾਰ ਨੂੰ ਆਮਦਨ ਕਿੱਥੋਂ ਆ? ਸਰਕਾਰ ਇੱਕ ਪਾਸੋਂ ਕਿਰਾਇਆ ਮਾਫ ਕਰ ਰਹੀ ਹੈ ਤੇ ਦੂਜੇ ਪਾਸੇ ਜੋ ਪਿਛਲੀ ਦਿਨੀ ਤੇ ਡੀਜ਼ਲ ਦੇ ਰੇਟ ਵਧੇ ਸੀ, ਉਸ ਦੇ ਕਾਰਨ ਬੱਸਾਂ ਦਾ ਜੋ ਸਫ਼ਰ ਆ ਉਹ ਮਹਿੰਗਾ ਹੋ ਗਿਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ।